Hello friends, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਿਸਮਤ ਦਾ ਪਲਟਾ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਮੇਰਾ ਨਾਂ ਪਾਇਲ ਹੈ। ਮੈਂ ਆਪਣੇ ਮਾਤਾ-ਪਿਤਾ ਦੀ ਇਕਲੌਤੀ ਧੀ ਹਾਂ। ਰੱਬ ਨੇ ਮੈਨੂੰ ਰੀਝਾਂ ਨਾਲ ਬਣਾਇਆ ਹੈ, ਪਰ ਮੇਰੀ ਕਿਸਮਤ ਵਿੱਚ ਅਮੀਰੀ ਨਹੀਂ ਲਿਖੀ। ਅਸੀਂ ਬਹੁਤ ਗਰੀਬ ਸੀ ਅਤੇ ਇਸ ਦਾ ਕਾਰਨ ਇਹ ਸੀ ਕਿ ਮੇਰੇ ਪਿਤਾ ਜੀ ਜੁਆਰੀ ਸਨ ਤੇ ਘਰ ਦਾ ਸਮਾਨ ਵੇਚ ਕੇ ਜੂਆ ਖੇਡਦੇ ਸਨ ਅਤੇ ਹੌਲੀ-ਹੌਲੀ ਕਰਕੇ ਘਰ ਦਾ ਸਾਰਾ ਸਮਾਨ ਵੇਚਤਾ ਸੀ। ਘਰ ਵਿੱਚ ਟੁੱਟੇ-ਫੁੱਟੇ ਸਮਾਨ ਤੋਂ ਇਲਾਵਾ ਹੋਰ ਕੁਝ ਨਹੀਂ ਬਚਿਆ ਸੀ। ਕਈ ਵਾਰ ਤਾਂ ਸਾਨੂੰ ਭੁੱਖੇ ਢਿੱਡ ਹੀ ਸੌਣਾ ਪੈਂਦਾ ਸੀ। ਸ਼ੁਰੂ ਵਿੱਚ ਮੇਰੀ ਮਾਂ ਨੇ ਮੇਰੇ ਪਿਤਾ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਮੰਨਦੇ ਸਨ। ਉਹ ਇੱਕ ਦੂਜੇ ਨਾਲ ਲੜਦੇ ਸਨ ਤੇ ਕਈ ਵਾਰ ਮੇਰੇ ਪਿਤਾ ਜੀ ਮਾਂ ਤੇ ਹੱਥ ਵੀ ਚੁੱਕ ਦਿੰਦੇ ਸਨ। ਤੰਗ ਆ ਕੇ ਮੇਰੀ ਮਾਂ ਨੇ ਮੇਰੇ ਪਿਤਾ ਜੀ ਨੂੰ ਆਪਣੇ ਹਾਲ ਤੇ ਛੱਡ ਦਿੱਤਾ ਤੇ ਆਪ ਲੋਕਾਂ ਦੇ ਘਰ ਸਾਫ਼ ਸਫਾਈ ਕਰਨ ਲੱਗ ਪਈ ਤੇ ਲੋਕਾਂ ਦੇ ਭਾਂਡੇ ਮਾਂਜਣ ਲੱਗ ਪਈ ਸੀ। ਫਿਰ ਜਾ ਕੇ ਕਿਤੇ ਸਾਨੂੰ ਰਾਤ ਦੀ ਰੋਟੀ ਨਸੀਬ ਹੁੰਦੀ ਸੀ। ਪਰ ਮਾਂ ਸਾਡੇ ਨਾਲ ਜ਼ਿਆਦਾ ਸਮਾਂ ਨਾ ਰਹੀ। ਪਿਤਾ ਦਾ ਦੁੱਖ ਨਾ ਸਹਿ ਸਕੀ ਤੇ ਮਾਂ ਨੇ ਇਸ ਗੱਲ ਨੂੰ ਦਿਲ ਤੇ ਲਾ ਲਿਆ ਸੀ। ਉਹ ਬਿਮਾਰ ਹੋ ਗਈ ਤੇ ਦੁਬਾਰਾ ਮੰਜੇ ਤੋਂ ਉੱਠਿਆ ਹੀ ਨਾ ਗਿਆ। ਇੱਕ ਦਿਨ ਮਾਂ ਸਾਨੂੰ ਛੱਡ ਕੇ ਚਲੀ ਗਈ ਅਤੇ ਮਾਂ ਦੇ ਜਾਣ ਤੋਂ ਬਾਅਦ ਰਿਸ਼ਤੇਦਾਰਾਂ ਨੇ ਆਪਣਾ ਮੂੰਹ ਮੋੜ ਲਿਆ ਸੀ। ਪਿਤਾ ਵੀ ਸਾਰਾ ਦਿਨ ਘਰੋਂ ਗਾਇਬ ਰਹਿੰਦਾ ਸੀ। ਘਰ ਵਿੱਚ ਜੇ ਕੁਝ ਹੁੰਦਾ ਤਾਂ ਅਸੀਂ ਖਾ ਲੈਂਦੇ, ਨਹੀਂ ਤਾਂ ਭੁੱਖੇ ਢਿੱਡ ਹੀ ਸੌਣਾ ਪੈਂਦਾ ਸੀ। ਅੱਜ ਵੀ ਮੈਂ ਘਰ ਬੈਠੀ ਆਪਣੀ ਮਾਂ ਨੂੰ ਯਾਦ ਕਰ ਰਹੀ ਸੀ, ਜਦੋਂ ਅਚਾਨਕ ਜ਼ੋਰ ਦੀ ਆਵਾਜ਼ ਨਾਲ ਦਰਵਾਜ਼ਾ ਖੁੱਲ੍ਹਿਆ। ਮੇਰੇ ਪਿਤਾ ਸਨ। ਮੈਨੂੰ ਦੇਖਦੇ ਹੀ ਰੋਣਾ ਸ਼ੁਰੂ ਕਰ ਦਿੱਤਾ ਤੇ ਕਿਹਾ, ਬੇਟੀ, ਮੈਨੂੰ ਮਾਫ਼ ਕਰ ਦਿਓ, ਮੈਂ ਤੈਨੂੰ ਜੂਏ ਵਿੱਚ ਹਾਰ ਗਿਆ ਹਾਂ। ਮੇਰੇ ਸਿਰ ਤੇ ਆਸਮਾਨ ਡਿੱਗ ਪਿਆ। ਮੈਂ ਰੋਣ ਲੱਗ ਪਈ। ਮੇਰੇ ਮਨ ਵਿੱਚ ਸਿਰਫ ਪਿਤਾ ਦੇ ਸ਼ਬਦ ਗੂੰਜ ਰਹੇ ਸਨ। ਮੈਂ ਗੁੱਸੇ ਨਾਲ ਭਰੀਆਂ ਅੱਖਾਂ ਨਾਲ ਆਪਣੇ ਪਿਤਾ ਵੱਲ ਦੇਖਿਆ ਤੇ ਕਿਹਾ, ਪਾਪਾ, ਮੈਂ ਇਹ ਸੋਚ ਵੀ ਨਹੀਂ ਸਕਦੀ ਸੀ ਕਿ ਤੁਸੀਂ ਆਪਣੀ ਧੀ ਨੂੰ ਜੂਏ ਵਿੱਚ ਦਾਅ ਤੇ ਲਾ ਦਿਓਗੇ। ਤੁਸੀਂ ਇਨਸਾਨ ਨਹੀਂ ਹੋ, ਤੁਸੀਂ ਤਾਂ ਕਸਾਈ ਹੋ। ਮੈਨੂੰ ਨਫ਼ਰਤ ਹੈ ਕਿ ਤੁਸੀਂ ਆਪਣੀ ਸਕੀ ਧੀ ਨੂੰ ਆਪਣੇ ਸ਼ੌਕ ਲਈ ਦਾਅ ਤੇ ਲਾ ਦਿੱਤਾ। ਤੁਸੀਂ ਮੇਰੇ ਨਾਲ ਚੰਗਾ ਨਹੀਂ ਕੀਤਾ। ਉਦੋਂ ਹੀ ਬਾਹਰੋਂ ਦਰਵਾਜ਼ਾ ਖੜਕਣ ਦੀ ਆਵਾਜ਼ ਆਈ। ਬਾਹਰ ਉਹੀ ਲੋਕ ਦਰਵਾਜ਼ਾ ਖੜਕਾ ਰਹੇ ਸਨ ਜਿਨ੍ਹਾਂ ਨੇ ਮੈਨੂੰ ਜਿੱਤਿਆ ਸੀ ਅਤੇ ਉਹ ਕਹਿ ਰਹੇ ਸਨ ਕਿ ਸਾਡੇ ਕੋਲ ਸਮਾਂ ਨਹੀਂ ਹੈ, ਨਹੀਂ ਤਾਂ ਅਸੀਂ ਦਰਵਾਜ਼ਾ ਤੋੜ ਕੇ ਅੰਦਰ ਆ ਜਾਵਾਂਗੇ। ਮੈਂ ਪਹਿਲਾਂ ਨਫ਼ਰਤ ਨਾਲ ਦਰਵਾਜ਼ੇ ਵੱਲ ਦੇਖਿਆ ਤੇ ਫਿਰ ਆਪਣੇ ਪਿਤਾ ਵੱਲ। ਮੇਰਾ ਜੀਅ ਕਰ ਰਿਹਾ ਸੀ ਜਾਂ ਤਾਂ ਮੈਂ ਆਪਣੇ ਪਿਤਾ ਨੂੰ ਮਾਰ ਦੇਵਾਂ, ਨਹੀਂ ਤਾਂ ਮੈਂ ਆਪਣੇ ਆਪ ਨੂੰ ਹੀ ਖਤਮ ਕਰ ਦੇਵਾਂ। ਮੇਰੇ ਪਿਤਾ ਜੀ ਮੈਨੂੰ ਕਹਿਣ ਲੱਗੇ, ਬੇਟੀ, ਮੈਨੂੰ ਮਾਫ਼ ਕਰ ਦੇ, ਮੈਂ ਬਹੁਤ ਵੱਡੀ ਗਲਤੀ ਕਰ ਦਿੱਤੀ ਹੈ, ਮੈਂ ਤੇਰਾ ਬਹੁਤ ਵੱਡਾ ਗੁਨਾਹਗਾਰ ਹਾਂ। ਤੇ ਮੇਰਾ ਹੱਥ ਫੜ ਕੇ ਮੈਨੂੰ ਬਾਹਰ ਲੈ ਗਏ। ਬਾਹਰ ਦੋ ਮੁੰਡੇ ਖੜ੍ਹੇ ਸੀ। ਦੇਖਣ ਵਿੱਚ ਉਹ ਬਦਮਾਸ਼ ਲੱਗ ਰਹੇ ਸਨ। ਪਾਪਾ ਨੇ ਉਹਨਾਂ ਮੁੰਡਿਆਂ ਨੂੰ ਮੇਰਾ ਹੱਥ ਫੜਾ ਦਿੱਤਾ ਅਤੇ ਉਹ ਮੈਨੂੰ ਕਾਰ ਵਿੱਚ ਬਿਠਾ ਕੇ ਲੈ ਗਏ। ਮੈਂ ਪਾਪਾ ਪਾਪਾ ਕਹਿ ਕੇ ਚੀਕਦੀ ਰਹੀ ਤੇ ਉੱਚੀ ਉੱਚੀ ਰੋਣ ਲੱਗੀ। ਪਾਪਾ ਬੂਹੇ ਵਿੱਚ ਬੈਠ ਕੇ ਸਿਰ ਫੜ ਕੇ ਰੋਣ ਲੱਗ ਪਏ ਸਨ। ਉਹ ਬਦਮਾਸ਼ ਮੁੰਡੇ ਮੈਨੂੰ ਕੋਠੇ ਤੇ ਲੈ ਗਏ ਤੇ ਉੱਥੇ ਕੋਠੇ ਦੀ ਮਾਲਕਣ ਨੂੰ ਮੈਨੂੰ ਵੇਚ ਦਿੱਤਾ ਤੇ ਪੈਸੇ ਲੈ ਕੇ ਖੁਸ਼ੀ-ਖੁਸ਼ੀ ਵਾਪਸ ਆ ਗਏ। ਮੈਨੂੰ ਉਸ ਕੋਠੇ ਤੇ ਛੱਡ ਗਏ। ਮਾਲਕਣ ਨੇ ਇੱਕ ਮੁੰਡੇ ਨੂੰ ਬੁਲਾਇਆ ਤੇ ਉਸ ਨੂੰ ਮੈਨੂੰ ਕੁੜੀਆਂ ਦੇ ਕਮਰੇ ਵਿੱਚ ਲੈ ਜਾਣ ਲਈ ਕਿਹਾ। ਉਸਨੇ ਕਿਹਾ, ਇਹ ਕੁੜੀ ਅੱਜ ਤੋਂ ਇੱਥੇ ਹੀ ਰਹੇਗੀ। ਕੋਠੇ ਦੀ ਮਾਲਕਣ ਦੀ ਸ਼ਕਲ ਬਹੁਤ ਹੀ ਡਰਾਵਨੀ ਸੀ। ਮੈਂ ਡਰਦੀ ਡਰਦੀ ਮੁੰਡੇ ਦੇ ਪਿੱਛੇ ਕਮਰੇ ਵਿੱਚ ਚਲੀ ਗਈ। ਪੰਜ ਕੁੜੀਆਂ ਜੋ ਬਹੁਤ ਹੀ ਮਜ਼ਬੂਤ ਤੇ ਮੇਰੇ ਵੱਲ ਹੈਰਾਨੀ ਭਰੀਆਂ ਨਜ਼ਰਾਂ ਨਾਲ ਦੇਖ ਰਹੀਆਂ ਸਨ।
ਮੈਂ ਮੰਜੀ ਤੇ ਬੈਠ ਗਈ ਤੇ ਉੱਚੀ ਉੱਚੀ ਰੋਣ ਲੱਗੀ ਤੇ ਕੁੜੀਆਂ ਮੈਨੂੰ ਅਜੀਬ ਜਿਹੀਆਂ ਨਜ਼ਰਾਂ ਨਾਲ ਘੂਰ ਰਹੀਆਂ ਸਨ। ਕਿਸੇ ਕੁੜੀ ਨੂੰ ਵੀ ਮੇਰੇ ਤੇ ਤਰਸ ਨਹੀਂ ਆਇਆ, ਪਰ ਇੱਕ ਕੁੜੀ ਨੂੰ ਮੇਰੇ ਤੇ ਤਰਸ ਆਇਆ ਅਤੇ ਉੱਠ ਕੇ ਮੇਰੇ ਕੋਲ ਆਈ ਅਤੇ ਕਹਿਣ ਲੱਗੀ, ਭੈਣ, ਇੱਥੇ ਆਉਣ ਵਾਲੀ ਹਰ ਕੁੜੀ ਦਾ ਰੋਣਾ ਵਿਅਰਥ ਹੈ, ਇਸ ਲਈ ਤੂੰ ਵੀ ਨਾ ਰੋ ਅਤੇ ਸਬਰ ਕਰ। ਮੈਂ ਸਬਰ ਕਿਵੇਂ ਕਰ ਸਕਦੀ ਸੀ? ਮੇਰਾ ਦਿਲ ਚਾਹੁੰਦਾ ਸੀ ਕਿ ਮੈਂ ਇੰਨੀ ਦੇਰ ਰੋਂਦੀ ਰਹਾਂ ਕਿ ਮੈਂ ਰੋਂਦੀ ਰੋਂਦੀ ਹੀ ਮਰ ਜਾਵਾਂ। ਇੱਥੇ ਸਾਰੀਆਂ ਕੁੜੀਆਂ ਗਲਤ ਕਾਰੋਬਾਰ ਵਿੱਚ ਲੱਗੀਆਂ ਹੋਈਆਂ ਸਨ। ਥੋੜ੍ਹੇ ਟਾਈਮ ਬਾਅਦ ਕਿਸ਼ਨ ਆਇਆ ਤੇ ਮੇਰੀ ਫੋਟੋ ਖਿੱਚ ਕੇ ਚਲਾ ਗਿਆ। ਤਾਂ ਮੈਂ ਉਸ ਕੁੜੀ ਨੂੰ ਪੁੱਛਿਆ ਕਿ ਉਸਨੇ ਮੇਰੀ ਫੋਟੋ ਕਿਉਂ ਖਿੱਚੀ ਹੈ, ਤਾਂ ਉਸਨੇ ਕਿਹਾ ਕਿ ਉਹ ਸਾਰੀਆਂ ਕੁੜੀਆਂ ਦੀਆਂ ਫੋਟੋਆਂ ਦਿਖਾਉਂਦੇ ਹਨ, ਜਿਹੜੀ ਕੁੜੀ ਕੋਈ ਆਦਮੀ ਪਸੰਦ ਕਰੇਗਾ ਉਹ ਉਸ ਨਾਲ ਰਾਤ ਕੱਟੇਗੀ। ਇਹ ਸੁਣ ਕੇ ਮੇਰੀ ਰੂਹ ਕੰਬ ਗਈ ਅਤੇ ਜਦੋਂ ਰਾਤ ਹੋਈ ਤਾਂ ਕਿਸ਼ਨ ਮੇਰੇ ਕਮਰੇ ਵਿੱਚ ਆਇਆ ਅਤੇ ਇੱਕ ਲੜਕੀ ਨੂੰ ਬੁਲਾਇਆ, ਮੀਨਾ ਆਓ। ਉਹ ਲੜਕੀ ਕਿਸ਼ਨ ਦੇ ਨਾਲ ਚਲੀ ਗਈ। ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਮੈਂ ਆਪਣੇ ਮਨ ਵਿੱਚ ਰੱਬ ਅੱਗੇ ਆਪਣੀ ਇੱਜ਼ਤ ਦੀ ਅਰਦਾਸ ਕਰ ਰਹੀ ਸੀ। ਸੋਚ ਕੇ ਬਹੁਤ ਡਰ ਰਹੀ ਸੀ ਕਿ ਕਿਤੇ ਮੇਰੀ ਵਾਰੀ ਨਾ ਆਵੇ। ਹੌਲੀ ਹੌਲੀ ਕਿਸ਼ਨ ਸਾਰੀਆਂ ਕੁੜੀਆਂ ਨੂੰ ਲੈ ਗਿਆ ਸੀ। ਹੁਣ ਮੈਨੂੰ ਯਕੀਨ ਸੀ ਕਿ ਇਸ ਵਾਰ ਕਿਸ਼ਨ ਮੈਨੂੰ ਹੀ ਲੈ ਕੇ ਜਾਵੇਗਾ। ਮੈਂ ਇਸ ਡਰ ਨਾਲ ਸਾਰੀ ਰਾਤ ਨਾ ਸੁੱਤੀ। ਇਸੇ ਤਰ੍ਹਾਂ ਸਾਰੀ ਰਾਤ ਬੀਤ ਗਈ, ਪਰ ਮੇਰੇ ਲਈ ਕੋਈ ਗਾਹਕ ਨਾ ਆਇਆ। ਇਸ ਲਈ ਆਪਣੀ ਇੱਜ਼ਤ ਬਚਾਉਣ ਲਈ ਮੈਂ ਰੱਬ ਦਾ ਧੰਨਵਾਦ ਕੀਤਾ। ਪਰ ਮੈਂ ਸਾਰੀ ਰਾਤ ਸੌਂ ਨਹੀਂ ਸਕੀ ਸੀ ਅਤੇ ਹਰ ਪਲ ਡਰਦੀ ਸੀ ਕਿ ਕਿਸ਼ਨ ਹੁਣੇ ਮੇਰਾ ਨਾਂ ਲਵੇਗਾ। ਜਦੋਂ ਸਵੇਰ ਹੋਈ ਤਾਂ ਸਾਰੀਆਂ ਕੁੜੀਆਂ ਆਪਣੇ ਕਮਰੇ ਵਿੱਚ ਆ ਗਈਆਂ ਤੇ ਆਪਣੇ ਆਪਣੇ ਬਿਸਤਰੇ ਤੇ ਸੌਂ ਗਈਆਂ। ਸਾਰੀ ਰਾਤ ਮੈਂ ਵੀ ਨਹੀਂ ਸੁੱਤੀ ਸੀ, ਇਸੇ ਕਰਕੇ ਮੈਨੂੰ ਵੀ ਨੀਂਦ ਆ ਰਹੀ ਸੀ ਤੇ ਮੈਂ ਵੀ ਸੌਂ ਗਈ। ਦੁਪਹਿਰ ਦੇ ਦੋ ਵਜੇ ਸਨ ਜਦੋਂ ਕਿਸ਼ਨ ਨੇ ਆ ਕੇ ਸਾਰੀਆਂ ਕੁੜੀਆਂ ਨੂੰ ਜਗਾਇਆ, ਪਰ ਮੈਨੂੰ ਨਹੀਂ ਜਗਾਇਆ, ਪਤਾ ਨਹੀਂ ਕਿਉਂ। ਸ਼ਾਮ ਹੋ ਗਈ ਤਾਂ ਮਾਲਕਣ ਕਮਰੇ ਵਿੱਚ ਆਈ ਅਤੇ ਬਹੁਤ ਗੁੱਸੇ ਵਿੱਚ ਕਿਹਾ ਕਿ ਰਾਤ ਨੂੰ ਕਿਹੜੀ ਕੁੜੀ ਠੀਕ ਨਹੀਂ ਸੀ। ਅਸੀਂ ਸਾਰੀਆਂ ਕੁੜੀਆਂ ਨੇ ਇੱਕ ਦੂਜੇ ਵੱਲ ਦੇਖਿਆ ਤਾਂ ਇੱਕ ਕੁੜੀ ਨੇ ਮੇਰੇ ਵੱਲ ਇਸ਼ਾਰਾ ਕੀਤਾ ਤਾਂ ਮਾਲਕਣ ਮੇਰੇ ਕੋਲ ਆਈ ਅਤੇ ਉੱਪਰ ਤੋਂ ਹੇਠਾਂ ਤੱਕ ਧਿਆਨ ਨਾਲ ਦੇਖਿਆ। ਇਸ ਤੋਂ ਬਾਅਦ ਉਸਨੇ ਕਿਹਾ, ਦੇਖ ਕੁੜੀਏ, ਮੈਂ ਤੈਨੂੰ ਭਾਰੀ ਕੀਮਤ ਤੇ ਖਰੀਦਿਆ ਹੈ, ਇਸ ਲਈ ਤਬੀਅਤ ਖਰਾਬ ਦਾ ਕੋਈ ਬਹਾਨਾ ਨਹੀਂ ਚੱਲੇਗਾ। ਤੈਨੂੰ ਇੱਥੇ ਹਮੇਸ਼ਾ ਲਈ ਰਹਿਣਾ ਪਵੇਗਾ ਅਤੇ ਜੋ ਮੈਂ ਕਹਾਂਗੀ ਉਹੀ ਕਰਨਾ ਹੋਵੇਗਾ, ਨਹੀਂ ਤਾਂ ਤੇਰੇ ਲਈ ਠੀਕ ਨਹੀਂ ਹੋਵੇਗਾ। ਤੇਰੇ ਲਈ ਅੱਜ ਦੀ ਰਾਤ ਬਹੁਤ ਖਾਸ ਹੋਣ ਵਾਲੀ ਹੈ। ਤੂੰ ਸੁੰਦਰ ਅਤੇ ਘੱਟ ਉਮਰ ਦੀ ਜਵਾਨ ਹੈ। ਉਹ ਵੀ ਸੁੰਦਰ ਅਤੇ ਘੱਟ ਉਮਰ ਦੀਆਂ ਜਵਾਨ ਕੁੜੀਆਂ ਨੂੰ ਪਸੰਦ ਕਰਦਾ ਹੈ, ਇਸ ਲਈ ਸ਼ਾਮ ਨੂੰ ਬਹੁਤ ਚੰਗੇ ਤਰੀਕੇ ਨਾਲ ਤਿਆਰ ਹੋ ਜਾਵੀਂ। ਕਿਸ਼ਨ ਤੇਰੇ ਲਈ ਨਵਾਂ ਸੂਟ ਲਿਆ ਦੇਵੇਗਾ। ਫਿਰ ਉਹ ਚਲੀ ਗਈ। ਦੂਜੀਆਂ ਕੁੜੀਆਂ ਨੂੰ ਤਿਆਰ ਹੋਣ ਲਈ ਕਹਿ ਗਈ। ਮੈਂ ਬਿਸਤਰੇ ਤੇ ਬੈਠ ਗਈ ਅਤੇ ਰੋਣ ਲੱਗੀ। ਇੱਕ ਕੁੜੀ ਨੇ ਮੇਰੇ ਕੋਲ ਆ ਕੇ ਕਹਿਣਾ ਸ਼ੁਰੂ ਕਰ ਦਿੱਤਾ ਅਤੇ ਦੱਸਿਆ ਕਿ ਜੋ ਕੁੜੀ ਆਪਣੀ ਮਾਲਕਣ ਦੀ ਗੱਲ ਨਹੀਂ ਮੰਨਦੀ, ਉਸ ਨੂੰ ਬੈਲਟ ਨਾਲ ਮਾਰਦੀ ਹੈ। ਮੈਂ ਡਰ ਕੇ ਬੈਠ ਗਈ। ਮੈਂ ਜਲਦੀ-ਜਲਦੀ ਤਿਆਰ ਹੋ ਗਈ। ਮੈਂ ਉਹਨਾਂ ਸਾਰੀਆਂ ਕੁੜੀਆਂ ਵਿੱਚੋਂ ਸਭ ਤੋਂ ਸੁੰਦਰ ਸੀ ਅਤੇ ਜਵਾਨ ਵੀ ਸੀ। ਇਸ ਲਈ ਜਦੋਂ ਮੈਂ ਤਿਆਰ ਹੋ ਕੇ ਬੈਠੀ ਤਾਂ ਸਾਰੀਆਂ ਕੁੜੀਆਂ ਮੇਰੇ ਵੱਲ ਦੇਖ ਰਹੀਆਂ ਸਨ। ਰਾਤ ਹੋ ਗਈ ਤੇ ਗ੍ਰਾਹਕ ਆਉਣ ਲੱਗੇ ਤੇ ਕੁੜੀਆਂ ਨੂੰ ਵਾਰੀ-ਵਾਰੀ ਬੁਲਾਇਆ ਗਿਆ ਤੇ ਉਹ ਆਪਣੇ ਕੰਮ ਤੇ ਚਲੀਆਂ ਗਈਆਂ। ਅੱਜ ਰਾਤ ਕੋਈ ਖਾਸ ਗਾਹਕ ਆ ਰਿਹਾ ਸੀ, ਇਸ ਕਾਰਨ ਮੈਂ ਸਾਰੀ ਰਾਤ ਜਾਗਦੀ ਰਹੀ, ਪਰ ਕਿਸ਼ਨਾ ਮੈਨੂੰ ਬੁਲਾਉਣ ਨਹੀਂ ਆਇਆ। ਮੈਂ ਰੱਬ ਦਾ ਸ਼ੁਕਰਾਨਾ ਕੀਤਾ ਕਿਉਂਕਿ ਉਸਨੇ ਮੇਰੀ ਇੱਜ਼ਤ ਬਚਾਈ ਸੀ। ਸਵੇਰੇ ਸਵੇਰੇ ਸਾਰੀਆਂ ਕੁੜੀਆਂ ਆਪੋ ਆਪਣੀਆਂ ਥਾਵਾਂ ਤੇ ਸੁੱਤੀਆਂ ਹੋਈਆਂ ਸਨ। ਇਸ ਤਰ੍ਹਾਂ ਇਹ ਹਰ ਰੋਜ਼ ਹੋਣ ਲੱਗ ਪਿਆ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਗਾਹਕ ਮੈਨੂੰ ਪਸੰਦ ਕਿਉਂ ਨਹੀਂ ਕਰਦੇ।
ਇੱਕ ਤਰ੍ਹਾਂ ਨਾਲ ਇਹ ਮੇਰੇ ਲਈ ਬਹੁਤ ਵਧੀਆ ਸੀ। ਮੇਰੇ ਮਨ ਵਿੱਚ ਇਹ ਖਿਆਲ ਆਇਆ ਕਿ ਮੈਂ ਹੀ ਕਿਉਂ ਬਚ ਜਾਂਦੀ ਹਾਂ, ਕੋਈ ਮੈਨੂੰ ਕਿਉਂ ਨਹੀਂ ਬੁਲਾਉਂਦਾ? ਮੈਂ ਬਹੁਤ ਸੁੰਦਰ ਸੀ, ਫਿਰ ਵੀ ਕਿਸੇ ਨੇ ਮੈਨੂੰ ਪਸੰਦ ਕਿਉਂ ਨਹੀਂ ਕੀਤਾ? ਮੈਂ ਇਸ ਘਰ ਵਿੱਚ ਨਹੀਂ ਰਹਿ ਸਕਦੀ ਸੀ। ਮੈਨੂੰ ਹਰ ਪਲ ਆਪਣੀ ਇੱਜ਼ਤ ਦੀ ਚਿੰਤਾ ਰਹਿੰਦੀ ਸੀ। ਪਰ ਘਰ ਦੀ ਮਾਲਕਣ ਨੇ ਬਾਹਰਲੇ ਗੇਟ ਤੇ ਦੋ ਪਹਿਲਵਾਨਾਂ ਨੂੰ ਰਾਖੀ ਲਈ ਰੱਖਿਆ ਹੋਇਆ ਸੀ। ਦੋ ਪਹਿਲਵਾਨ ਦਿਨ ਵੇਲੇ ਪਹਿਰਾ ਦਿੰਦੇ ਸਨ ਅਤੇ ਦੋ ਪਹਿਲਵਾਨ ਰਾਤ ਨੂੰ ਪਹਿਰਾ ਦਿੰਦੇ ਸਨ। ਮੈਨੂੰ ਇੱਥੋਂ ਨਿਕਲਣ ਦਾ ਕੋਈ ਰਸਤਾ ਨਹੀਂ ਦਿਸ ਰਿਹਾ ਸੀ। ਹੌਲੀ-ਹੌਲੀ ਮੈਨੂੰ ਇੱਥੇ ਆਏ ਨੂੰ ਇੱਕ ਹਫ਼ਤਾ ਹੋ ਗਿਆ ਸੀ, ਪਰ ਹੁਣ ਤੱਕ ਮੈਨੂੰ ਕਿਸੇ ਵੀ ਗਾਹਕ ਨੇ ਪਸੰਦ ਨਹੀਂ ਕੀਤਾ ਸੀ, ਜਿਸ ਕਾਰਨ ਮੈਂ ਪੂਰੀ ਰਾਤ ਜਾਗਦੀ ਰਹਿੰਦੀ ਸੀ। ਜੇਕਰ ਮੈਨੂੰ ਕਿਸੇ ਨੇ ਪਸੰਦ ਕਰ ਲਿਆ ਤਾਂ ਇਸ ਡਰ ਕਾਰਨ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਸੀ। ਸਾਰੀ ਰਾਤ ਮੈਨੂੰ ਆਪਣੇ ਘਰ ਦੀ ਬਹੁਤ ਯਾਦ ਆਉਂਦੀ ਸੀ। ਉਹ ਰੋਟੀ ਇੱਜ਼ਤ ਦੀ ਰੋਟੀ ਸੀ। ਮੇਰੀ ਮਾਂ ਨੂੰ ਯਾਦ ਕਰਕੇ ਮੈਂ ਜਦੋਂ ਵੀ ਰੋਂਦੀ ਸੀ, ਕਿਸ਼ਨ ਮੇਰੇ ਵੱਲ ਤਰਸ ਭਰੀਆਂ ਨਜ਼ਰਾਂ ਨਾਲ ਦੇਖਦਾ ਸੀ। ਮੈਨੂੰ ਲੱਗਦਾ ਸੀ ਕਿ ਉਹ ਇੱਥੇ ਕੰਮ ਕਰਨ ਲਈ ਮਜਬੂਰ ਹੈ। ਮੈਨੂੰ ਉਹ ਇੱਕ ਵਧੀਆ ਇਨਸਾਨ ਲੱਗਿਆ। ਇੱਕ ਦਿਨ ਮੈਂ ਸੋਚਿਆ ਕਿ ਕਿਉਂ ਨਾ ਆਪਣੀ ਮਾਲਕਣ ਨਾਲ ਗੱਲ ਕਰਾਂ ਕਿ ਉਹ ਮੈਨੂੰ ਇੱਥੋਂ ਜਾਣ ਦੇਵੇ। ਮੈਂ ਇੱਥੋਂ ਜਾ ਕੇ ਕੁਝ ਕੰਮ ਕਰ ਲਵਾਂਗੀ ਅਤੇ ਹੌਲੀ-ਹੌਲੀ ਉਸਦੇ ਸਾਰੇ ਪੈਸੇ ਵਾਪਸ ਕਰ ਦੇਵਾਂਗੀ। ਪਰ ਮੇਰੀ ਗੱਲ ਸੁਣ ਕੇ ਮਾਲਕਣ ਉੱਚੀ-ਉੱਚੀ ਹੱਸਣ ਲੱਗੀ ਤੇ ਕਹਿਣ ਲੱਗੀ ਕਿ ਮੈਂ ਤੈਨੂੰ ਮੂਰਖ ਲੱਗਦੀ ਹਾਂ ਜੋ ਤੈਨੂੰ ਇੱਥੋਂ ਜਾਣ ਦੇਵਾਂ? ਤੂੰ ਤਾਂ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਐ। ਉਸ ਰਾਤ ਮੈਂ ਆਪਣੀ ਕਿਸਮਤ ਨੂੰ ਰੋਂਦੀ ਰਹੀ। ਜਦੋਂ ਕਿਸ਼ਨ ਦੇ ਸੱਦੇ ਤੇ ਸਾਰੀਆਂ ਕੁੜੀਆਂ ਚਲੀਆਂ ਗਈਆਂ ਅਤੇ ਮੈਂ ਕਮਰੇ ਵਿੱਚ ਇਕੱਲੀ ਰਹਿ ਗਈ, ਤਾਂ ਮੈਂ ਕਮਰੇ ਤੋਂ ਬਾਹਰ ਆ ਗਈ ਅਤੇ ਮੈਂ ਇੱਥੋਂ ਭੱਜਣ ਦਾ ਰਸਤਾ ਲੱਭਣ ਲੱਗੀ। ਪਰ ਮੈਂ ਕਿਸ਼ਨ ਨੂੰ ਆਪਣੇ ਸਾਹਮਣੇ ਦੇਖਿਆ ਤਾਂ ਉਹ ਇੱਕ ਆਦਮੀ ਨੂੰ ਮੇਰੀ ਤਸਵੀਰ ਦਿਖਾ ਰਿਹਾ ਸੀ ਤੇ ਗੱਲਾਂ ਕਰ ਰਿਹਾ ਸੀ। ਉਸ ਆਦਮੀ ਨੂੰ ਦੇਖਦਿਆਂ ਹੀ ਮੇਰੇ ਸਿਰ ਤੇ ਪਹਾੜ ਡਿੱਗ ਪਿਆ, ਕਿਉਂਕਿ ਉਹ ਆਦਮੀ ਸਾਡੇ ਮੁਹੱਲੇ ਦਾ ਹੀ ਸੀ ਤੇ ਉਸ ਦੀ ਉਮਰ ਪੰਜਾਹ ਸਾਲ ਦੀ ਸੀ। ਉਸ ਦੇ ਘਰ ਜਵਾਨ ਕੁੜੀਆਂ ਵੀ ਸਨ। ਸਾਰੇ ਮੁਹੱਲੇ ਵਿੱਚ ਸ਼ਰਾਫਤ ਕਾਰਨ ਉਹ ਮਸ਼ਹੂਰ ਸੀ। ਅੱਜ ਉਸ ਦੀ ਸ਼ਰਾਫਤ ਦੀ ਪੋਲ ਖੁੱਲ੍ਹ ਗਈ ਸੀ। ਫਿਰ ਮੈਂ ਕਮਰੇ ਵਿੱਚ ਵਾਪਸ ਆ ਗਈ ਤੇ ਮੈਂ ਰੱਬ ਅੱਗੇ ਅਰਦਾਸ ਕਰਨ ਲੱਗੀ। ਇਸੇ ਤਰ੍ਹਾਂ ਅੱਧਾ ਘੰਟਾ ਲੰਘ ਗਿਆ ਤੇ ਮੇਰੇ ਕਮਰੇ ਵਿੱਚ ਕੋਈ ਨਾ ਆਇਆ। ਥੋੜ੍ਹੀ ਦੇਰ ਬਾਅਦ ਮੈਂ ਬਾਹਰ ਗਈ ਤਾਂ ਕਿਸ਼ਨ ਨੂੰ ਕੁਰਸੀ ਤੇ ਬੈਠਾ ਦੇਖਿਆ। ਮੈਂ ਕਿਸ਼ਨ ਤੋਂ ਜਾ ਕੇ ਪੁੱਛਿਆ, ਕਿਸ਼ਨ, ਉਹ ਆਦਮੀ ਕੌਣ ਸੀ? ਅੱਗੋਂ ਉਹ ਬੋਲਿਆ, ਤੂੰ ਇਹ ਜਾਣ ਕੇ ਕੀ ਕਰੇਂਗੀ? ਇੱਥੇ ਗਾਹਕ ਆਉਂਦੇ ਜਾਂਦੇ ਰਹਿੰਦੇ ਹਨ। ਉਹ ਵੀ ਗਾਹਕ ਸੀ। ਜਦੋਂ ਮੈਂ ਉਸ ਨੂੰ ਤੇਰੀ ਤਸਵੀਰ ਦਿਖਾਈ ਤਾਂ ਉਸਨੇ ਕਿਹਾ, ਮੈਂ ਇਸ ਕੁੜੀ ਨੂੰ ਜਾਣਦਾ ਹਾਂ। ਉਸਨੇ ਤੇਰੇ ਨਾਲ ਜਾਣ ਤੋਂ ਇਨਕਾਰ ਕਰ ਦਿੱਤਾ ਤੇ ਚਲਾ ਗਿਆ। ਮੈਂ ਇੱਕ ਲੰਮਾ ਸਾਹ ਲਿਆ ਤੇ ਆਰਾਮ ਨਾਲ ਆਪਣੇ ਕਮਰੇ ਵਿੱਚ ਆ ਗਈ, ਕਿਉਂਕਿ ਅਜੇ ਤੱਕ ਮੇਰੀ ਇੱਜ਼ਤ ਬਰਕਰਾਰ ਸੀ। ਮਾਲਕਣ ਨੇ ਵੀ ਹੁਣ ਮੇਰੇ ਬਾਰੇ ਪੁੱਛਣਾ ਜ਼ਰੂਰੀ ਨਹੀਂ ਸਮਝਿਆ ਸੀ। ਇੱਕ ਰਾਤ ਜਦੋਂ ਸਾਰੀਆਂ ਕੁੜੀਆਂ ਜਾ ਚੁੱਕੀਆਂ ਸਨ, ਮੈਂ ਫਿਰ ਕੋਠੇ ਤੋਂ ਭੱਜਣ ਦੇ ਇਰਾਦੇ ਨਾਲ ਕਮਰੇ ਤੋਂ ਬਾਹਰ ਆਈ, ਪਰ ਕਿਸ਼ਨ ਸ਼ਾਇਦ ਕਮਰੇ ਦੇ ਬਾਹਰ ਹੀ ਪਹਿਰਾ ਦਿੰਦਾ ਰਹਿੰਦਾ ਸੀ ਅਤੇ ਉਹ ਮੈਨੂੰ ਮੇਰੇ ਕਮਰੇ ਸਾਹਮਣੇ ਦਿਖਾਈ ਦਿੱਤਾ। ਇਸ ਵਾਰ ਵੀ ਉਹ ਕਿਸੇ ਆਦਮੀ ਦੇ ਨਾਲ ਖੜ੍ਹਾ ਸੀ ਅਤੇ ਇਸ ਵਾਰ ਵੀ ਉਹ ਆਪਣੇ ਮੋਬਾਈਲ ਤੇ ਕਿਸੇ ਦੀ ਫੋਟੋ ਦਿਖਾ ਰਿਹਾ ਸੀ।
ਪਰ ਮੈਂ ਦੇਖ ਨਹੀਂ ਸਕੀ ਕਿ ਉਹ ਫੋਟੋ ਕਿਸ ਦੀ ਹੈ। ਪਰ ਜਿਵੇਂ ਹੀ ਉਸਨੇ ਫੋਟੋ ਦੇਖੀ ਤਾਂ ਉਹ ਬੋਲਿਆ, ਮੈਨੂੰ ਇਸ ਵਿੱਚ ਕੋਈ ਦਿਲਚਸਪੀ ਨਹੀਂ ਹੈ। ਜੇਕਰ ਤੁਹਾਡੇ ਕੋਠੇ ਵਿੱਚ ਕੋਈ ਹੋਰ ਲੜਕੀ ਹੈ ਤਾਂ ਮੈਂ ਕੱਲ੍ਹ ਆ ਜਾਵਾਂਗਾ। ਇਹ ਕਹਿ ਕੇ ਉਹ ਚਲਾ ਗਿਆ ਅਤੇ ਮੈਂ ਇਸ ਉਲਝਣ ਵਿੱਚ ਉੱਥੇ ਹੀ ਖੜ੍ਹੀ ਰਹਿ ਗਈ। ਮੈਂ ਕਿਸ਼ਨ ਨੂੰ ਪੁੱਛਣਾ ਚਾਹੁੰਦੀ ਸੀ, ਪਰ ਉਦੋਂ ਹੀ ਮਾਲਕਣ ਆ ਗਈ ਤੇ ਉਸਨੇ ਕਿਸ਼ਨ ਨੂੰ ਪੁੱਛਣਾ ਸ਼ੁਰੂ ਕਰ ਦਿੱਤਾ ਕਿ ਗ੍ਰਾਹਕ ਨੂੰ ਨਵੀਂ ਕੁੜੀ ਪਸੰਦ ਹੈ ਜਾਂ ਨਹੀਂ। ਕਿਸ਼ਨ ਨੇ ਕਿਹਾ ਨਹੀਂ। ਉਸ ਕੋਲ ਪੈਸੇ ਘੱਟ ਸਨ ਅਤੇ ਉਹ ਥੋੜ੍ਹੇ ਪੈਸੇ ਨਾਲ ਲੜਕੀ ਕੋਲ ਰਹਿਣ ਦੀ ਜਿੱਦ ਕਰ ਰਿਹਾ ਸੀ। ਜਦੋਂ ਮੈਂ ਨਾ ਮੰਨਿਆ ਤਾਂ ਉਹ ਚਲਾ ਗਿਆ। ਉਹ ਕਹਿਣ ਲੱਗੀ ਕਿ ਤੂੰ ਠੀਕ ਕੀਤਾ ਹੈ। ਅੱਜ ਤੱਕ ਕਿਸੇ ਆਦਮੀ ਨੇ ਉਸ ਕੁੜੀ ਨੂੰ ਛੂਹਿਆ ਤੱਕ ਨਹੀਂ। ਮੈਂ ਉਸ ਨੂੰ ਕਿਸੇ ਅਮੀਰ ਗਾਹਕ ਅੱਗੇ ਪੇਸ਼ ਕਰਾਂਗੀ ਅਤੇ ਮੈਨੂੰ ਬਹੁਤ ਸਾਰੇ ਪੈਸੇ ਮਿਲਣਗੇ। ਮਾਲਕਣ ਦੀ ਗੱਲ ਸੁਣਨ ਤੋਂ ਬਾਅਦ ਮੇਰਾ ਦਿਲ ਉਸ ਦਾ ਗਲਾ ਦਬਾਉਣ ਨੂੰ ਕਰ ਰਿਹਾ ਸੀ, ਪਰ ਮੈਂ ਅਜਿਹਾ ਨਹੀਂ ਕਰ ਸਕਦੀ ਸੀ ਅਤੇ ਮੈਂ ਆਪਣੇ ਕਮਰੇ ਵਿੱਚ ਵਾਪਸ ਆ ਗਈ। ਪਰ ਮੈਂ ਕਿਸ਼ਨ ਨਾਲ ਗੱਲ ਕਰਨ ਲਈ ਬੇਚੈਨ ਸੀ। ਕਿਸ਼ਨ ਨੇ ਉਸ ਆਦਮੀ ਨੂੰ ਕੀ ਕਿਹਾ ਸੀ? ਯਕੀਨਨ ਉਹ ਮੇਰੇ ਬਾਰੇ ਗੱਲ ਕਰ ਰਿਹਾ ਸੀ, ਕਿਉਂਕਿ ਉਸ ਸਮੇਂ ਮੈਂ ਹੀ ਇੱਕ ਲੜਕੀ ਸੀ। ਫਿਰ ਉਸ ਆਦਮੀ ਨੇ ਮੇਰੇ ਨਾਲ ਰਹਿਣ ਤੋਂ ਇਨਕਾਰ ਕਿਉਂ ਕੀਤਾ? ਮੈਨੂੰ ਅਜਿਹਾ ਕਰਨ ਵਿੱਚ ਕੋਈ ਦਿਲਚਸਪੀ ਨਹੀਂ ਹੈ। ਪਰ ਮੈਨੂੰ ਨਹੀਂ ਪਤਾ ਕਿ ਮਾਲਕਣ ਦੀ ਕਿਸ਼ਨ ਨਾਲ ਕੀ ਮੀਟਿੰਗ ਹੋ ਰਹੀ ਸੀ। ਮਾਲਕਣ ਕਿਸ਼ਨ ਨਾਲ ਬੈਠੀ ਰਹੀ। ਮੈਂ ਵਾਰ-ਵਾਰ ਜਾਂਦੀ ਸੀ, ਪਰ ਮਾਲਕਣ ਉਸ ਨਾਲ ਦਿਖਾਈ ਦਿੰਦੀ ਸੀ। ਮੈਂ ਕਮਰੇ ਵਿੱਚ ਵਾਪਸ ਆ ਜਾਂਦੀ ਸੀ ਅਤੇ ਫਿਰ ਜਿਵੇਂ ਹੀ ਮਾਲਕਣ ਚਲੀ ਗਈ, ਮੈਂ ਕਿਸ਼ਨ ਕੋਲ ਗਈ। ਮੈਂ ਕਿਹਾ, ਕਿਸ਼ਨ, ਮੈਂ ਤੇਰੇ ਨਾਲ ਕੋਈ ਗੱਲ ਕਰਨਾ ਚਾਹੁੰਦੀ ਹਾਂ। ਪਰ ਉਸਨੇ ਮੇਰੀ ਗੱਲ ਨਹੀਂ ਸੁਣੀ ਅਤੇ ਮੈਨੂੰ ਕਮਰੇ ਅੰਦਰ ਭੇਜ ਦਿੱਤਾ। ਮੈਨੂੰ ਬਹੁਤ ਗੁੱਸਾ ਆਇਆ, ਪਰ ਗੁੱਸੇ ਨੂੰ ਮੈਂ ਅੰਦਰ ਹੀ ਪੀ ਗਈ ਅਤੇ ਸੋਚ ਰਹੀ ਸੀ ਕਿ ਮੇਰੀ ਇੱਜ਼ਤ ਬਚੀ ਰਹੇਗੀ ਤੇ ਮੈਂ ਕਿਸੇ ਨੂੰ ਪਸੰਦ ਨਹੀਂ ਆਵਾਂਗੀ, ਪਰ ਮੈਂ ਗਲਤ ਸਾਬਤ ਹੋਈ। ਇੱਕ ਰਾਤ ਜਦੋਂ ਸਾਰੀਆਂ ਕੁੜੀਆਂ ਆਪਣੇ ਕੰਮ ਲਈ ਚਲੀਆਂ ਗਈਆਂ ਸਨ, ਮੈਂ ਕਮਰੇ ਵਿੱਚ ਇਕੱਲੀ ਰਹਿ ਗਈ ਸੀ ਅਤੇ ਅਚਾਨਕ ਮੈਨੂੰ ਕਿਸੇ ਦੀ ਆਵਾਜ਼ ਸੁਣਾਈ ਦਿੱਤੀ। ਮੈਂ ਦਰਵਾਜ਼ੇ ਨਾਲ ਕੰਨ ਲਾ ਕੇ ਸੁਣਨ ਦੀ ਕੋਸ਼ਿਸ਼ ਕੀਤੀ। ਹਾਂ, ਮੈਨੂੰ ਇਹ ਕੁੜੀ ਚਾਹੀਦੀ ਹੈ। ਮੈਂ ਇਸ ਦੇ ਨਾਲ ਰਾਤ ਬਿਤਾਉਣਾ ਚਾਹੁੰਦਾ ਹਾਂ। ਇਹ ਗੱਲ ਸੁਣਦਿਆਂ ਹੀ ਮੇਰੀ ਜਾਨ ਨਿਕਲ ਗਈ ਕਿ ਅੱਜ ਰਾਤ ਮੇਰੀ ਇੱਜ਼ਤ ਬਰਬਾਦ ਹੋ ਜਾਵੇਗੀ ਅਤੇ ਮੈਂ ਆਪਣੇ ਆਪ ਨੂੰ ਮੂੰਹ ਦਿਖਾਉਣ ਦੇ ਯੋਗ ਨਹੀਂ ਰਹਾਂਗੀ। ਮੈਂ ਰੋਣਾ ਸ਼ੁਰੂ ਕਰ ਦਿੱਤਾ। ਪਰ ਮੇਰਾ ਰੋਣਾ ਨਾ ਤਾਂ ਮਾਲਕਣ ਦਾ ਦਿਲ ਮੋਮ ਕਰ ਸਕਿਆ ਤੇ ਨਾ ਹੀ ਕਿਸ਼ਨ ਨੂੰ ਮੇਰੇ ਤੇ ਤਰਸ ਆਇਆ। ਕਿਸ਼ਨ ਨੇ ਮੈਨੂੰ ਇੱਕ ਕਮਰੇ ਵਿੱਚ ਛੱਡ ਦਿੱਤਾ ਅਤੇ ਕਿਹਾ, ਚਿੰਤਾ ਨਾ ਕਰ ਅਤੇ ਸ਼ਾਂਤ ਰਹਿ। ਜੋ ਆ ਰਿਹਾ ਹੈ ਉਸ ਨਾਲ ਗੱਲ ਕਰ। ਮੇਰੇ ਦਿਲ ਦੀ ਧੜਕਣ ਬਹੁਤ ਤੇਜ਼ ਸੀ ਅਤੇ ਮੈਂ ਕੰਬਦੇ ਪੈਰਾਂ ਨਾਲ ਕਮਰੇ ਵਿੱਚ ਕਦਮ ਰੱਖਿਆ। ਉਹ ਜੋ ਕੋਈ ਵੀ ਸੀ, ਦਰਵਾਜ਼ੇ ਵੱਲ ਪਿੱਠ ਕਰਕੇ ਖੜ੍ਹਾ ਸੀ। ਮੈਂ ਉਸ ਦੇ ਪਿੱਛੇ ਜਾ ਕੇ ਖੜ੍ਹੀ ਹੋ ਗਈ। ਜਦੋਂ ਉਹ ਮੁੜਿਆ ਤਾਂ ਮੇਰੀ ਤਾਂ ਉਸ ਨੂੰ ਦੇਖ ਕੇ ਜਾਨ ਹੀ ਨਿਕਲ ਗਈ ਸੀ। ਉਹ ਰਾਜ ਸੀ, ਜਿਹੜਾ ਸਾਡੇ ਮੁਹੱਲੇ ਵਿੱਚ ਰਹਿੰਦਾ ਸੀ। ਸਾਡੇ ਘਰ ਦੇ ਨਾਲ ਵਾਲਾ ਘਰ ਉਸ ਦਾ ਸੀ। ਜਦੋਂ ਮੇਰੀ ਮਾਂ ਜਿੰਦਾ ਸੀ, ਉਸਨੇ ਮੇਰੇ ਲਈ ਰਿਸ਼ਤਾ ਭੇਜਿਆ ਸੀ, ਪਰ ਉਸ ਸਮੇਂ ਮੈਂ ਆਪਣੀ ਸੁੰਦਰਤਾ ਦੇ ਨਸ਼ੇ ਵਿੱਚ ਚੂਰ ਸੀ ਅਤੇ ਮੈਂ ਰਾਜ ਦੇ ਰਿਸ਼ਤੇ ਤੋਂ ਇਨਕਾਰ ਕਰ ਦਿੱਤਾ ਸੀ, ਕਿਉਂਕਿ ਰਾਜ ਦਾ ਇੱਕ ਐਕਸੀਡੈਂਟ ਹੋਇਆ ਸੀ, ਜਿਸ ਕਾਰਨ ਉਸ ਦਾ ਇੱਕ ਪੈਰ ਖਰਾਬ ਹੋ ਗਿਆ ਸੀ ਅਤੇ ਉਹ ਥੋੜ੍ਹਾ ਲੰਗੜਾ ਕੇ ਤੁਰਦਾ ਸੀ। ਮੈਂ ਇਹ ਕਹਿ ਕੇ ਰਿਸ਼ਤਾ ਠੁਕਰਾ ਦਿੱਤਾ ਸੀ ਕਿ ਭਾਵੇਂ ਅਸੀਂ ਗਰੀਬ ਹਾਂ, ਪਰ ਮਾਂ, ਮੈਂ ਕਿਸੇ ਲੰਗੜੇ ਆਦਮੀ ਨਾਲ ਵਿਆਹ ਨਹੀਂ ਕਰਾਂਗੀ।
ਅੱਜ ਰਾਜ ਨੂੰ ਆਪਣੇ ਸਾਹਮਣੇ ਖੜ੍ਹਾ ਦੇਖ ਕੇ ਮੇਰੇ ਹੋਸ਼ ਹੀ ਉੱਡ ਗਏ ਸਨ। ਰਾਜ ਨੇ ਉਸ ਨੂੰ ਕਿਹਾ, ਪਾਇਲ, ਤੈਨੂੰ ਪਤਾ ਹੈ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਜਦੋਂ ਤੂੰ ਰਿਸ਼ਤੇ ਤੋਂ ਇਨਕਾਰ ਕਰ ਦਿੱਤਾ ਸੀ ਤਾਂ ਵੀ ਮੈਂ ਆਪਣੇ ਦਿਲ ਤੋਂ ਤੇਰਾ ਪਿਆਰ ਨਹੀਂ ਕੱਢ ਸਕਿਆ ਸੀ। ਜਿਸ ਦਿਨ ਉਹ ਮੁੰਡੇ ਤੈਨੂੰ ਘਰੋਂ ਚੁੱਕ ਕੇ ਲੈ ਗਏ ਸਨ, ਮੈਂ ਸਭ ਕੁਝ ਦੇਖ ਰਿਹਾ ਸੀ। ਮੈਂ ਉਹਨਾਂ ਦਾ ਪਿੱਛਾ ਕੀਤਾ, ਪਰ ਉਦੋਂ ਤੱਕ ਉਹ ਤੈਨੂੰ ਕੋਠੇ ਤੇ ਵੇਚ ਚੁੱਕੇ ਸੀ। ਮੈਂ ਕੋਠੇ ਦੀ ਮਾਲਕਣ ਨਾਲ ਵੀ ਗੱਲ ਕੀਤੀ ਸੀ, ਪਰ ਉਹ ਨਹੀਂ ਮੰਨੀ ਸੀ। ਉਹ ਬਹੁਤ ਜ਼ਿਆਦਾ ਪੈਸੇ ਮੰਗ ਰਹੀ ਸੀ, ਪਰ ਮੇਰੇ ਕੋਲ ਇੰਨੇ ਜ਼ਿਆਦਾ ਪੈਸੇ ਨਹੀਂ ਸਨ। ਫਿਰ ਮੇਰੀ ਨਜ਼ਰ ਕਿਸ਼ਨ ਤੇ ਪਈ ਅਤੇ ਮੈਂ ਉਸ ਨੂੰ ਦੇਖ ਕੇ ਹੈਰਾਨ ਰਹਿ ਗਿਆ। ਮੈਂ ਅਤੇ ਕਿਸ਼ਨ ਇੱਕ ਹੀ ਕਲਾਸ ਵਿੱਚ ਪੜ੍ਹਦੇ ਸੀ। ਗਰੀਬ ਹੋਣ ਕਾਰਨ ਕਿਸ਼ਨ ਨੇ ਇਹ ਕੰਮ ਸ਼ੁਰੂ ਕਰ ਦਿੱਤਾ ਸੀ। ਮੈਂ ਕਿਸ਼ਨ ਨਾਲ ਗੱਲ ਕੀਤੀ ਤੇ ਕਿਸ਼ਨ ਨੇ ਕਿਹਾ ਕਿ ਮੈਂ ਤੇਰੀ ਪਾਇਲ ਦੀ ਇੱਜ਼ਤ ਦੀ ਰਾਖੀ ਕਰਾਂਗਾ। ਇਸ ਕਰਕੇ ਜਦੋਂ ਵੀ ਕੋਈ ਗਾਹਕ ਆਉਂਦਾ ਸੀ ਤਾਂ ਕਿਸ਼ਨ ਉਸ ਨੂੰ ਕਹਿੰਦਾ ਸੀ ਕਿ ਇਸ ਕੁੜੀ ਨੂੰ ਏਡਜ਼ ਹੈ, ਉਹ ਆਪਣੀ ਜ਼ਿੰਦਗੀ ਦੇ ਆਖਰੀ ਦਿਨ ਕੱਟ ਰਹੀ ਹੈ। ਇਸ ਲਈ ਕੋਈ ਗਾਹਕ ਤੈਨੂੰ ਪਸੰਦ ਨਹੀਂ ਕਰਦਾ ਸੀ। ਹੌਲੀ-ਹੌਲੀ ਇਸੇ ਤਰ੍ਹਾਂ ਦਿਨ ਬੀਤਦੇ ਜਾ ਰਹੇ ਸਨ। ਮੈਂ ਤੈਨੂੰ ਬਾਹਰ ਕੱਢਣ ਦੇ ਤਰੀਕੇ ਸੋਚਦਾ ਰਹਿੰਦਾ ਸੀ ਤੇ ਪੈਸੇ ਦਾ ਵੀ ਇੰਤਜ਼ਾਮ ਕਰਦਾ ਸੀ, ਪਰ ਮੈਂ ਪੈਸੇ ਇਕੱਠੇ ਕਰਨ ਵਿੱਚ ਕਾਮਯਾਬ ਨਹੀਂ ਹੋ ਸਕਿਆ। ਫਿਰ ਕਿਸ਼ਨ ਨੇ ਆਪ ਮੈਨੂੰ ਇਹ ਸਲਾਹ ਦਿੱਤੀ ਕਿ ਤੂੰ ਰਾਤ ਦੇ ਹਨੇਰੇ ਵਿੱਚ ਪਾਇਲ ਨੂੰ ਲੈ ਕੇ ਭਜਾ ਕੇ ਲੈ ਜਾਵੀਂ। ਕਿਸ਼ਨ ਨੇ ਕੋਠੇ ਦੀ ਮਾਲਕਣ ਦੀ ਚਾਹ ਵਿੱਚ ਨੀਂਦ ਦੀਆਂ ਗੋਲੀਆਂ ਪਾ ਦਿੱਤੀਆਂ ਹਨ। ਉਹ ਸਵੇਰ ਤੋਂ ਪਹਿਲਾਂ ਨਹੀਂ ਉੱਠੇਗੀ। ਮੈਂ ਰਾਜ ਦੀਆਂ ਗੱਲਾਂ ਸੁਣ ਰਹੀ ਸੀ ਤੇ ਮਨ ਹੀ ਮਨ ਬਹੁਤ ਸ਼ਰਮ ਮਹਿਸੂਸ ਕਰ ਰਹੀ ਸੀ। ਜਿਸ ਇਨਸਾਨ ਨੂੰ ਮੈਂ ਇੱਕ ਛੋਟੀ ਜਿਹੀ ਕਮੀ ਕਾਰਨ ਠੁਕਰਾ ਦਿੱਤਾ ਸੀ ਤੇ ਉਹ ਅੱਜ ਮੇਰੀ ਖਾਤਰ ਇੰਨਾ ਵੱਡਾ ਕਦਮ ਚੁੱਕ ਰਿਹਾ ਸੀ ਤੇ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਰਿਹਾ ਸੀ। ਮੈਂ ਰੋਂਦੀ ਹੋਈ ਨੇ ਰਾਜ ਨੂੰ ਜੱਫੀ ਪਾ ਲਈ। ਰਾਜ ਨੇ ਮੇਰੇ ਹੰਝੂ ਸਾਫ਼ ਕੀਤੇ ਤੇ ਮੇਰੇ ਮੱਥੇ ਨੂੰ ਚੁੰਮਿਆ ਤੇ ਕਿਹਾ, ਪਾਇਲ, ਮੈਂ ਤੈਨੂੰ ਆਪਣੇ ਦਿਲ ਤੋਂ ਪਿਆਰ ਕਰਦਾ ਹਾਂ। ਅਸੀਂ ਹਾਲੇ ਗੱਲਾਂ ਕਰ ਹੀ ਰਹੇ ਸੀ ਕਿ ਉਦੋਂ ਹੀ ਕਿਸ਼ਨ ਅੰਦਰ ਆਇਆ ਤੇ ਕਿਹਾ ਕਿ ਮਾਲਕਣ ਸੁੱਤੀ ਹੋਈ ਹੈ ਅਤੇ ਇੱਕ ਗਾਰਡ ਬਾਥਰੂਮ ਵਿੱਚ ਹੈ। ਮੈਂ ਦੂਜੇ ਗਾਰਡ ਨੂੰ ਗੱਲਾਂ ਵਿੱਚ ਲਾਉਂਦਾ ਹਾਂ, ਤੁਸੀਂ ਜਲਦੀ ਬਾਹਰ ਚਲੇ ਜਾਓ। ਮੈਂ ਕਿਸ਼ਨ ਦਾ ਧੰਨਵਾਦ ਕੀਤਾ। ਮੈਂ ਕਿਹਾ, ਕਿਸ਼ਨ, ਮੈਂ ਸਾਰੀ ਉਮਰ ਤੇਰਾ ਇਹ ਅਹਿਸਾਨ ਨਹੀਂ ਭੁੱਲ ਸਕਾਂਗੀ। ਕਿਸ਼ਨ ਨੇ ਮੇਰੇ ਸਿਰ ਤੇ ਹੱਥ ਫੇਰਿਆ ਤੇ ਕਿਹਾ, ਮੈਂ ਜੋ ਵੀ ਕਰਦਾ ਹਾਂ ਉਹ ਮਜਬੂਰੀ ਵਿੱਚ ਕਰਦਾ ਹਾਂ। ਮੈਂ ਤੈਨੂੰ ਆਪਣੀ ਛੋਟੀ ਭੈਣ ਸਮਝਦਾ ਹਾਂ ਅਤੇ ਭਰਾ ਭੈਣਾਂ ਤੇ ਕੋਈ ਅਹਿਸਾਨ ਨਹੀਂ ਕਰਦੇ। ਜਿਵੇਂ ਹੀ ਮੈਂ ਕੋਠੇ ਤੋਂ ਬਾਹਰ ਆਈ ਤਾਂ ਮੈਨੂੰ ਲੱਗਿਆ ਜਿਵੇਂ ਮੈਨੂੰ ਨਵੀਂ ਜ਼ਿੰਦਗੀ ਮਿਲ ਗਈ ਹੋਵੇ। ਮੇਰੇ ਤਾਂ ਖੁਸ਼ੀ ਕਾਰਨ ਪੈਰ ਵੀ ਜ਼ਮੀਨ ਤੇ ਨਹੀਂ ਲੱਗ ਰਹੇ ਸਨ। ਮੈਂ ਰਾਜ ਦਾ ਹੱਥ ਫੜ ਕੇ ਤੁਰੀ ਜਾ ਰਹੀ ਸੀ ਅਤੇ ਉਸ ਨੂੰ ਦੇਖ ਕੇ ਮੈਨੂੰ ਇੰਜ ਲੱਗ ਰਿਹਾ ਸੀ ਕਿ ਹੁਣ ਮੇਰੀ ਜ਼ਿੰਦਗੀ ਵਿੱਚ ਕੋਈ ਦੁੱਖ ਨਹੀਂ ਹੈ, ਕੋਈ ਡਰ ਨਹੀਂ, ਕੋਈ ਪਰੇਸ਼ਾਨੀ ਨਹੀਂ ਹੈ। ਰਾਜ ਨੇ ਦੱਸਿਆ ਕਿ ਉਸ ਨੂੰ ਕਿਸੇ ਹੋਰ ਸ਼ਹਿਰ ਵਿੱਚ ਨੌਕਰੀ ਮਿਲ ਗਈ ਹੈ, ਇਸ ਲਈ ਉਹ ਮੈਨੂੰ ਅਤੇ ਮਾਂ ਨੂੰ ਨਾਲ ਲੈ ਕੇ ਜਾਵੇਗਾ ਅਤੇ ਅਗਲੇ ਦਿਨ ਅਸੀਂ ਤਿੰਨੋਂ ਇੱਕ ਦੂਜੇ ਸ਼ਹਿਰ ਵਿੱਚ ਪਹੁੰਚ ਗਏ, ਜਿੱਥੇ ਅਸੀਂ ਬਹੁਤ ਸਾਦਗੀ ਨਾਲ ਵਿਆਹ ਕਰਵਾ ਲਿਆ। ਰਾਜ ਨੇ ਮੈਨੂੰ ਇੰਨਾ ਪਿਆਰ ਅਤੇ ਇੱਜ਼ਤ ਦਿੱਤੀ ਕਿ ਕਦੀ-ਕਦੀ ਮੇਰੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਜਾਂਦੇ ਹਨ। ਮੇਰੀ ਸੱਸ ਨੇ ਵੀ ਕਦੀ ਮੈਨੂੰ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਤੁਸੀਂ ਸੁਣੀ ਕਹਾਣੀ ਕਿਸਮਤ ਦਾ ਪਲਟਾ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਤੁਹਾਨੂੰ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।